ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰ ਦਿਆਲਹਿ, ਭੈ ਦੂਖ ਬਿਨਾਸਨਹਿ। ਭਗਤ ਵਛਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤ ਹੈ। ਘੋਰ ਦੁਖਿਅੰ ਅਨਕ ਹਤਿਅੰ, ਜਨਮ ਦਰਿਦਰੰ ਮਹਾ ਬਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਜੈਸੇ ਭਵ ਕਾਸ਼ਟ ਭਸਮੰ ਕਰੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਸਮੁੰਦ ਸੀ ਖਾਈ, ਭਾਈ ਬਹਿਲੋ ਕੀ ਚੌਂਕੀ। ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ, ਤਹ ਲਗ ਦੂਤੀ ਦੁਸ਼ਮਨ ਕੋ, ਚੋਰ ਚਿਕਾਰ ਕੋ। ਬਜਰ ਕੀ ਕਿਵਾੜੀ, ਲੋਹੇ ਕਾ ਕੋਟ ਬਜਰ ਕੇ ਤਿਵਾੜ, ਤਹਾਂ ਲਗ ਬੈਠੀ ਪਿੰਡ ਪ੍ਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਨਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ ਦੂਆ ਤੀਆ ਚੌਥਾ ਵੀ ਛੱਡ ਜਾਏ। ਦਾਸ Satnam Singh ਦੇ ਰਾਖੇ ਗੁਰੂ ਨਾਨਕ ਜੀ ਸਹਾਇ। ਓੰਗ ਹਾਕਣੀ ਡਾਕਣੀ ਝਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੈ ਨਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਬਲ ਕਰੈ ਭੈਰੋਂ ਕਰੈ ਉਲਟ ਬਾਹੂ ਸਿਰ ਪਰੈ। ਡੱਗੈ ਡੂਗਲੇ ਜਲੇ ਥਲੇ ਘਟੇ ਅਵ ਘਟੇ, ਸ੍ਰੀ ਗੁਰੂ ਨਾਨਕ ਜੀ ਰੱਖਿਆ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।